ਸਿਫਤ ਸਲਾਹ ਬਖਸ਼ਦਾ ਹੈ, ਉਹ ਪਾਤਸ਼ਾਹ ਹੈ। ਤੇ ਇੱਥੇ ਸਤਿਗੁਰਾਂ ਨੇ ਕਿਰਪਾ ਕੀਤੀ, ਪ੍ਰਭ ਕੀ ਉਸਤਤ ਕਰੋ ਸੰਤ ਮੀਤ। ਵੇਖੋ ਇਹ ਕਿੰਨਾ ਪਿਆਰਾ ਸ਼ਬਦ ਹੈ। ਆਖਿਆ ਤੁਸੀਂ ਮੀਤ ਹੋ, ਮਿੱਤਰ ਹੋ, ਸਤ ਸੰਗੀ ਹੋ, ਇਸ ਕਰਕੇ ਉਸ ਪਿਆਰੇ ਦੀ ਉਸਤਤ ਵਿੱਚ ਜੁੜੋ। ਮਹਾਰਾਜ ਕੀ ਹੋਏਗਾ? ਸਾਵਧਾਨ ਇਕਾਗਰ ਚੀਤ।
ਇਕਾਗਰ
ਇੱਥੇ ਇਹ ਵਿਚਾਰ ਸਮਝੀਏ, ਇੱਕ ਤੇ ਜਦੋਂ ਅਸੀਂ ਸਤਿਗੁਰ ਦੀ ਬਾਣੀ ਪੜ੍ਹਨੀ ਹੈ, ਉਸਤਤ ਕਰਨੀ, ਸਿਫਤ ਸਲਾਹ ਕਰਨੀ ਹੈ, ਉਸ ਵੇਲੇ ਸਾਵਧਾਨਤਾ ਜ਼ਰੂਰੀ ਹੈ, ਚਿੱਤ ਇਕਾਗਰ ਜ਼ਰੂਰੀ ਹੈ। ਤੇ ਦੂਜਾ ਬਚਨ ਮਹਾਰਾਜ ਨੇ ਇਹ ਵਰਤਿਆ, ਸਿਫਤ ਸਲਾਹ ਕਰਦਿਆਂ ਸਾਡੇ ਕੋਲ ਇਹ ਦੋ ਚੀਜ਼ਾਂ ਆ ਜਾਣ, ਇੱਕ ਸਾਵਧਾਨਤਾ ਤੇ ਇੱਕ ਚਿੱਤ ਦੀ ਇਕਾਗਰਤਾ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸੁਲਤਾਨਪੁਰ ਦੀ ਧਰਤੀ ਤੇ ਆ, ਉਹਨਾਂ ਨੇ ਆਖਿਆ ਵੀ ਆਪਾਂ ਮਨੁੱਖ ਨੂੰ ਧਰਮਾਂ ਵਿੱਚ ਨਾ ਵੰਡੀਏ, ਪਰਮੇਸ਼ਰ ਮਾਲਕ ਨਿਰੰਕਾਰ ਇੱਕ ਹੈ, ਨਾ ਕੋ ਹਿੰਦੂ ਨਾ ਮੁਸਲਮਾਨ, ਅੱਲਾਹ ਰਾਮ ਕੇ ਪਿੰਡ ਪ੍ਰਾਣ।
ਪਿੰਡ ਪਰ
ਉਥੋਂ ਦੇ ਜਿਹੜੇ ਫਿਰ ਕਾਜੀ ਸਨ, ਉਹਨਾਂ ਨੇ ਆਖਿਆ ਜੀ ਜੇ ਐਸੀ ਬਾਤ ਹੈ, ਆਓ ਸਾਡੇ ਨਾਲ ਚੱਲੋ ਤੇ ਆਪਾਂ ਅੱਜ ਦੀ ਨਮਾਜ਼ ਇਕੱਠੇ ਅਦਾ ਕਰਦੇ ਹਾਂ। ਜਦੋਂ ਨਮਾਜ਼ ਅਦਾ ਹੋਈ, ਸਾਹਿਬ ਨੇ ਫਿਰ ਉੱਥੇ ਆਖਿਆ ਵੀ ਕਾਜ਼ੀ ਜੀ ਧਿਆਨ ਕਿੱਥੇ ਹੈ? ਤੁਸੀਂ ਸਿਜਦਾ ਤੇ ਕੀਤਾ ਹੈ ਪਰ ਮਨ ਦਾ ਸਿਜਦਾ ਨਹੀਂ ਕੀਤਾ, ਸਰੀਰ ਦਾ ਸਿਜਦਾ ਤੇ ਕੀਤਾ ਪਰ ਮਨ ਕਰਕੇ ਨਿਵੇ ਨਹੀਂ। ਤੁਹਾਡਾ ਧਿਆਨ ਇੱਥੇ ਹੈ ਵੀ ਘਰੇ ਜਿਹੜੀ ਘੋੜੀ ਸੂਈ ਹੈ ਉਹ ਵਛੇਰੀ ਖੂਹ 'ਚ ਨਾ ਡਿੱਗ ਪਏ। ਕਹਿਣ ਲੱਗੇ ਜੀ ਭਾਵੇਂ ਇੱਥੋਂ ਦਾ ਜਿਹੜਾ ਦੌਲਤ ਖਾਂ ਲੋਧੀ ਹੈ ਉਹਨੂੰ ਪੁੱਛ ਕੇ ਵੇਖ ਲਓ, ਉਹ ਤੇ ਕਿਤੇ ਦੂਰ ਦਰਾਡੇ ਵਪਾਰ ਦੀਆਂ ਗੱਲਾਂ ਸੋਚ ਰਿਹਾ। ਇਸ ਕਰਕੇ ਮਹਾਰਾਜ ਆਖਿਆ ਜਦੋਂ ਤੱਕ ਮਨ ਦਾ ਟਿਕਾ, ਮਨ ਦੀ ਇਕਾਗਰਤਾ ਨਹੀਂ ਬਣਦੀ, ਉਦੋਂ ਤੱਕ ਤੁਹਾਡਾ ਕੀਤਾ ਹੋਇਆ ਸਿਜਦਾ ਉਹਦੇ ਦਰ ਤੇ ਪ੍ਰਵਾਨ ਨਹੀਂ ਹੋਏਗਾ।
ਉਸਤਤ ਮਨ ਮਹਿ ਕਰ ਨਿਰੰਕਾਰ, ਕਰ ਮਨ ਮੇਰੇ ਸਤ ਵਿਵਹਾਰ। ਹੁਣ ਵੇਖੋ, ਕਈ ਵਾਰ ਆਪਾਂ ਆਖਦੇ ਆਂ ਵੀ ਬੰਦਾ ਬੜਾ ਧਰਮੀ ਹੈ, ਰੱਬ ਦਾ ਨਾਂ ਲੈਣ ਵਾਲਾ, ਤੇ ਦੂਜਾ ਬੰਦਾ ਆਖੇਗਾ ਜੀ ਪਰ ਇਹਦਾ ਵਿਹਾਰ ਚੰਗਾ ਨਹੀਂ। ਹਜ਼ੂਰ ਆਖਿਆ ਜੇ ਪਿਆਰੇ ਦੀ ਉਸਤਤ ਵਿੱਚ ਜੁੜੇ ਆ ਫਿਰ ਸਾਡਾ ਵਿਵਹਾਰ ਵੀ ਚੰਗਾ ਹੋਣਾ ਚਾਹੀਦਾ ਹੈ। ਅਸੀਂ ਉਹਦੇ ਅਨੁਸਾਰ ਹੀ ਹੋ ਜਾਈਏ। ਜੋ ਕੁਝ ਆਖ ਰਹੇ ਹਾਂ, ਜੋ ਕੁਝ ਪੜ੍ਹ ਰਹੇ ਹਾਂ, ਜੋ ਕੁਝ ਸੁਣ ਰਹੇ ਹਾਂ, ਸਾਡਾ ਵਿਹਾਰ ਵੀ ਉਹਦੇ ਅਨੁਸਾਰ ਹੀ ਹੋ ਜਾਏ। ਤੇ ਜੇ ਸਾਡਾ ਵਿਹਾਰ ਉਹਦੇ ਅਨੁਸਾਰ ਹੀ ਨਹੀਂ, ਸਾਹਿਬ ਫਿਰ ਆਖਿਆ ਊਜਲ ਕਹਿਆਂ ਚਿਲਕਣਾ ਘੋਟਮ ਕਾਲੜੀ ਮਸ ਧੋਤਿਆਂ ਝੂਠ ਨ ਉਤਰੈ ਜੇ ਸੌ ਧੋਵਾਂ ਤਿਸ। ਮਹਾਰਾਜ ਕਹਿੰਦੇ ਨਾ ਤੇ ਸੱਜਣ ਰੱਖਿਆ, ਬਾਹਰੋਂ ਵਿਖਾਵਾ ਵੀ ਧਰਮੀਆਂ ਵਾਲਾ ਹੈ ਪਰ ਕੰਮ ਧਰਮੀਆਂ ਵਾਲੇ ਨਹੀਂ। ਉਸਤਤ ਕਰਦਿਆਂ ਸਾਵਧਾਨਤਾ ਆਵੇ, ਚਿੱਤ ਇਕਾਗਰ ਹੋਵੇ। ਸਾਵਧਾਨ ਦਾ ਭਾਵ ਹੈ ਸੁਚੇਤ ਹੋਣਾ। ਗੁਰੂ ਸਾਹਿਬ ਨੇ ਸਾਨੂੰ ਸੁਚੇਤ ਕੀਤਾ। ਸਾਹਿਬ ਨੇ ਆਖਿਆ ਸਾਡੇ ਕੋਲ ਇੰਨੀ ਸੁਚੇਤਤਾ ਹੋਵੇ ਵੀ ਸਾਨੂੰ ਇਹ ਪਤਾ ਹੋਵੇ ਵੀ ਕੌਣ ਸਾਨੂੰ ਚੰਗੇ ਪਾਸੇ ਲਾ ਰਿਹਾ ਤੇ ਕੌਣ ਸਾਨੂੰ ਮਾੜੇ ਪਾਸੇ ਲਾ ਰਿਹਾ। ਕਿਉਂਕਿ ਬਹੁਤੀ ਵਾਰ ਜਦੋਂ ਬੰਦਾ ਠੱਗਿਆ ਜਾਏ ਫਿਰ ਜਾ ਕੇ ਪਤਾ ਲੱਗਦਾ ਵੀ ਮੇਰੇ ਨਾਲ ਤੇ ਐਸਾ ਵਾਪਰ ਗਿਆ, ਜਿਹਦੇ ਤੇ ਮੈਂ ਭਰੋਸਾ ਕੀਤਾ ਸੀ ਉਹਦੇ ਕੋਲ ਤੇ ਕੋਈ ਕਣੀ ਨਹੀਂ ਸੀ, ਉਹ ਤੇ ਕੇਵਲ ਛਲ ਸੀ, ਵਿਖਾਵਾ ਸੀ, ਧੋਖਾ ਸੀ। ਇਸ ਕਰਕੇ ਮਹਾਰਾਜ ਨੇ ਆਖਿਆ ਸੁਚੇਤ ਹੋ। ਤੇ ਵੇਖੋ ਸਿੱਖ ਨੇ ਸੁਚੇਤ ਹੋਣਾ ਉਹਨਾਂ ਸਾਰੀਆਂ ਚੀਜ਼ਾਂ ਤੋਂ ਜਿਹੜੀਆਂ ਸਾਡੇ ਸਿਧਾਂਤ ਨੂੰ ਢਾਹ ਲਾ ਰਹੀਆਂ ਨੇ, ਜਿਹੜੀਆਂ ਸਾਨੂੰ ਸਾਡੇ ਇਸ ਨਿਰਾਲੇ ਸਿਧਾਂਤ ਤੋਂ ਪਾਸੇ ਕਰਕੇ ਕੇਵਲ ਸਾਨੂੰ ਗੁੰਮਰਾਹ ਕਰ ਰਹੀਆਂ ਨੇ। ਤੇ ਉਹ ਸੁਚੇਤ ਤਾਂ ਹੀ ਹੋਵਾਂਗੇ ਜੇ ਆਪਾਂ ਰੋਜ਼ ਇਸ ਤਰ੍ਹਾਂ ਅੰਮ੍ਰਿਤ ਬਾਣੀ ਨਾਲ ਜੁੜਾਂਗੇ, ਉਸਤਤ ਕਰਾਂਗੇ, ਤਾਂ ਹੀ ਸਾਡਾ ਚਿੱਤ ਇਕਾਗਰ ਹੋਏਗਾ। ਕਿਉਂਕਿ ਇਕਾਗਰ ਚਿੱਤ ਹੀ ਉਹਦੀ ਉਸਤਤ ਵਿੱਚ ਜੁੜ ਸਕਦਾ ਹੈ। ਸਾਹਿਬ ਆਖਿਆ ਇੱਕ ਤੇ ਉਸਤਤ ਕਰਨ ਤੋਂ ਪਹਿਲਾਂ ਇਕਾਗਰਤਾ, ਫਿਰ ਉਹ ਇਕਾਗਰਤਾ ਸਦੀਵੀ ਸਾਡੇ ਜੀਵਨ ਵਿੱਚ ਆ ਜਾਵੇ।
ਸੁਖਮਨੀ ਸਹਿਜ ਗੋਬਿੰਦ ਗੁਣ ਨਾਮ, ਜਿਸ ਮਨ ਬਸੈ ਸੋ ਹੋਤ ਨਿਧਾਨ।
ਹੁਣ ਇਹ ਸੁਖਮਨੀ ਸ਼ਬਦ, ਮਨੀ ਸ਼ਬਦ ਵਰਤਿਆ ਜਾਂਦਾ ਵੀ ਖਜ਼ਾਨੇ ਵਾਸਤੇ, ਸੁੱਖਾਂ ਦੀ ਮਣੀ। ਹੁਣ ਇੱਥੇ ਵੀ ਆਪਾਂ ਇਹ ਵਿਚਾਰ, ਕਿਉਂਕਿ ਆਪਾਂ ਇਕਾਗਰ ਚਿੱਤ ਹੋਣਾ, ਸੁਚੇਤ ਹੋਣਾ, ਗੁਰੂ ਕੀ ਬਾਣੀ ਦਾ ਹਰ ਇੱਕ ਸ਼ਬਦ, ਹਰ ਇੱਕ ਤੁਕ, ਇੱਕ ਓੰਕਾਰ ਤੋਂ ਲੈ ਕੇ ਇਹਦੀ ਸੰਪੂਰਨਤਾ ਤੱਕ ਇਹ ਚੇਤਾ ਰੱਖੀਏ, ਇਹ ਸਾਰੀ ਬਾਣੀ ਸੁੱਖਾਂ ਦੀ ਮਣੀ ਹੈ। ਇਹ ਸਾਰੀ ਬਾਣੀ ਸੁੱਖਾਂ ਦੀ ਮਣੀ ਹੈ। ਗੁਰਬਾਣੀ ਗਾਵੋ ਭਾਈ, ਗੁਰਬਾਣੀ ਗਾਵੋ ਭਾਈ,
ਗੁਰਬਾਣੀ ਗਾਵੋ ਭਾਈ, ਗੁਰਬਾਣੀ ਗਾਵੋ ਭਾਈ।
ਓ ਸਫਲ ਸਦਾ ਸੁਖਦਾਈ, ਓ ਸਫਲ ਸਦਾ ਸੁਖਦਾਈ।
ਓ ਸਫਲ ਸਦਾ ਸੁਖਦਾਈ, ਓ ਸਫਲ ਸਦਾ ਸੁਖ।